ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬੀਤੇ ਦਿਨ ਬਠਿੰਡਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਿ ਰਣਜੋਤ ਨਾਂ ਦੇ ਵਿਅਕਤੀ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਇਸ ਵਿਅਕਤੀ ਵੱਲੋਂ ਰਣਜੋਤ ਸਿੰਘ ਨੇ ਦੱਸਿਆ ਕਿ ਉਸ ਨੂੰ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਆਉਂਦੇ, ਜਿਸ ਦੇ ਕੰਪਨਸੇਸ਼ਨ ਵੀਹ ਲੱਖ ਰੁਪਏ ਦਿਵਾਉਣ ਦੇ ਲਈ ਉਸ ਨੂੰ ਵੀਹ ਹਜ਼ਾਰ ਪ੍ਰਤੀ ਏਕੜ ਦੀ ਮੰਗ ਕੀਤੀ ਗਈ। ਇਸ ਸ਼ਿਕਾਇਤ ਨੂੰ ਜਦੋਂ ਮੁੱਖ ਮੰਤਰੀ ਵੱਲੋਂ ਬਠਿੰਡਾ ਪੁਲਿਸ ਨੂੰ ਸਖਤ ਐਕਸ਼ਨ ਕਰਨ ਦੇ ਆਦੇਸ਼ ਦਿੱਤਾ ਗਿਆ, ਜਿਸ ਵਿੱਚ ਕਿ ਪੰਜ ਮੁਲਾਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਬਠਿੰਡਾ ਪੁਲਿਸ ਨੇ ਤਿੰਨ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਵਿਚਾਲੇ ਮਾਰੇ ਜੱਗ ਦੇ ਅਦਾਲਤ ਵੱਲੋਂ ਗ੍ਰਿਫਤਾਰ ਕਰਨ ਲਈ ਤਿੰਨ ਮੁਲਾਜ਼ਮਾਂ ਨੂੰ ਜ਼ਮਾਨਤ ਮਿਲ ਗਈ ਹੈ, ਪਰ ਆਰੋਪੀ ਹਨ ਕਿ ਪੁਲਿਸ ਵੱਲੋਂ ਤਿੰਨ ਮੁਲਾਜ਼ਮਾਂ ਨੂੰ ਮੁੜ ਤੋਂ ਫਿਰ ਇਕਵੰਜਾ ਦੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕਰਕੇ ਅਦਾਲਤ ਤੋਂ ਬਾਹਰ ਹੀ ਮੁੜ ਫਿਰ ਇੱਕ ਵਾਰ ਗ੍ਰਿਫਤਾਰ ਕਰ ਲਿਆ, ਪਰ ਮਾਨਯੋਗ ਐਸਡੀਐਮ ਤੋਂ ਉਹਨਾਂ ਦੇ ਮੁੜ ਤੋਂ ਫਿਰ ਜ਼ਮਾਨਤ ਮਿਲ ਗਈ ਹੈ। ਜਿਸ ਸੰਬੰਧੀ ਐਡਵੋਕੇਟ ਗੁਰਸੇਵਕ ਸਿੱਧੂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ। ਇਸ ਮਾਮਲੇ ਸੰਬੰਧੀ ਬੀਕੇਯੂ ਕ੍ਰਾਂਤੀਕਾਰ ਨੇ ਦੇ ਜ਼ਿਲ੍ਹਾ ਪ੍ਰਧਾਨ ਪੁਰਸ਼ੋਤਮ ਸਿੰਘ ਮਹਿਰਾ ਨੇ ਦੱਸਿਆ ਕਿ ਦਰਅਸਲ ਇਹ ਮਾਮਲਾ ਪਿੰਡ ਦੇ ਵਿੱਚ ਕੀਤੀ ਗਈ ਉਗਰਾਹੀ ਤੇ ਜੋ ਜ਼ਮੀਨ ਸੰਘਰਸ਼ ਲੜਨ ਦੇ ਲਈ ਇਕੱਠੀ ਕੀਤੀ ਗਈ ਸੀ, ਪਰ ਜੋ ਇਹ ਵਿਅਕਤੀ ਆਮ ਆਦਮੀ ਪਾਰਟੀ ਦੇ ਕਹਿਣ ਤੇ ਤਿੰਨ ਵਿਅਕਤੀਆਂ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਦੇ ਨੂੰ ਲੈ ਕੇ ਮਹਿਰਾ ਵੱਲੋਂ ਵਕਤ ਪੁਲਿਸ ਵੱਲੋਂ ਦਰਜ ਕੀਤੇ ਗਏ ਮੁਕੱਦਮੇ ਨੂੰ ਸਿਆਸੀ ਮੁਕੱਦਮਾ ਦੱਸਿਆ ਜਾ ਰਿਹਾ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਨ੍ਹਾਂ ਵੱਲੋਂ ਸੰਘਰਸ਼ ਕਰਨ ਦੇ ਲਈ ਸਾਡੇ ਪਿੰਡ ਨੂੰ ਇਕਜੁੱਟ ਕਰ ਦਿੱਤਾ। ਅਸੀਂ ਇੱਕ ਇਕਜੁੱਟ ਹੋਏ ਹਾਂ ਅਤੇ ਇਸ ਪ੍ਰਕਾਰ ਨਾਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਗਈ। ਆਓ ਤੁਹਾਨੂੰ ਸੁਣਾਉਣਾ ਔਰ ਕੀ ਕਹਿੰਦੇ ਨਜ਼ਰ ਆਏ।
ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਿਰਾਜ ਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਿਰਾਜ ਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਲੋਕਾਂ ਨਾਲ ਧੱਕਾ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਐਮ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਆਵਾਜ਼ ਦਬਾਉਣ ਵਾਲਾ ਸੀਐਮ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਕਸੂਰਾਂ ਦੇ ਪਰਚੇ ਦਰਜ ਕਰਨ ਵਾਲਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਾਰਾਜ ਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਹੱਕਾਂ
ਪਹਿਲਾਂ ਦੱਸਦਾ, ਜਦੋਂ ਮੈਂ ਗੱਲ ਕਹੀ ਸੀ ਤਾਂ ਇਸ ਮੁੰਡੇ ਨੇ ਆਪਣੇ ਆਪ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ ਲਾਇਆ ਸੀ, ਇਸੇ ਨੇ ਲਾਇਆ ਸੀ। ਬੜੀ ਜ਼ੋਰਦਾਰ ਤਾੜੀਆਂ ਦੇ ਨਾਲ ਜੀ।
ਮੁੱਖ ਮੰਤਰੀ, ਮੈਂ ਉਹ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਤੋਂ ਮੁੰਡਾ ਨਾ, ਮਹਿਰਾਜ ਪਿੰਡ ਰਾਮਪੁਰਾ ਫੂਲ ਹਲਕੇ ਦਾ, ਸਿੱਧੂ ਐਮਐਲਏ ਸਾਹਿਬ।
ਮੈਂ ਮੈਂ ਦੁਬਾਰਾ ਬੋਲੋ।
ਸਭ ਤੋਂ ਵੱਡਾ ਪਿੰਡ ਆ ਮਹਿਰਾਜ ਜੀ ਪੰਜਾਬ ਦਾ। ਮੈਂ ਉਹ ਹਲਕੇ ਤੋਂ, ਰਾਮਪੁਰਾ ਫੂਲ ਹਲਕੇ ਤੋਂ ਆ, ਮ- ਮਹਾਰਾਜ ਪਿੰਡ ਤੋਂ ਨੌਜਵਾਨ। ਤੇ ਜਦੋਂ ਆਪਣਾ ਆ ਭਾਰਤ ਪੰਜਾਬ ਰੋਡ ਲੰਘਿਆ ਜਿਹੜਾ ਹੁਣ ਲੰਘਿਆ ਜੀ ਵੱਡਾ, ਇੱਥੇ ਮੈਂ ਕਿਸਾਨ ਜਥੇਬੰਦੀਆਂ ਕੋਲੇ ਗਿਆ ਸੀ। ਮੈਂ ਕਿਹਾ ਇੱਕ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਕਿੱਲੋ, ਝੂਠ ਮਾਰ ਕੇ, ਤੇ ਆਪਾਂ ਉਹ ਧਰਨਾ ਲਾਉਣਾ।
ਨਾਲ।
ਮੈਂ ਆਖਿਆ ਆਪਾਂ ਜਥੇਬੰਦੀ ਨਾਲ ਤੁਸੀਂ ਧਰਨੇ ਲਾਉਣੇ ਆ, ਆਪਾਂ ਇਕੱਠੇ ਹੁੰਨੇ ਆ। ਤੇ ਮੈਂ ਕਿਹਾ ਉਹ ਬੰਦੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸਾਡੇ ਪਿੰਡ ਤੋਂ, ਸਧਾਣੇ, ਸੀਲਬਰਾ, ਮਹਾਰਾਜ ਤੋਂ। ਉਹ ਕਹਿੰਦਾ ਕਿ ਜਿਹੜਾ ਰੋਡ ਲੰਘਿਆ ਇਹ ਆਪਾਂ ਨੂੰ ਪੰਜਾਹ ਤੋਂ ਅਠਵੰਜਾ ਹਜ਼ਾਰ ਰੁਪਏ ਕਿੱਲੇ ਦੇ ਪੈਸੇ ਪੈਣਗੇ, ਆਪਾਂ ਕਿੱਲੇ ਹਿਸਾਬ ਨਾਲ ਵੀਹ ਹਜ਼ਾਰ ਰੁਪਏ ਪੈਸਾ ਇਕੱਠਾ ਕਰਨਾ। ਤੇ ਉਹ ਮੇਰੀ ਜਥੇਬੰਦੀਆਂ ਨੇ ਸਾਡੀ ਗੱਲ ਨਹੀਂ ਸੁਣੀ। ਉਹ ਬੰਦਾ ਵੀ ਉੱਥੇ ਹੀ ਫਿਰਦਾ ਪਿੰਡ, ਉਹਦੇ ਕੋਲ ਪੰਜਾਹ ਕਿੱਲੇ ਜ਼ਮੀਨ ਆ ਜੀ ਜੱਦੀ, ਬੰਦੇ ਕੋਲ ਪੰਜਾਹ ਕਿੱਲੇ ਜ਼ਮੀਨ ਆ ਜੱਦੀ। ਉਹ ਬੰਦੇ ਨੇ ਇਕੱਠੇ ਕਰੇ ਰੁਪਈਏ, ਘੱਟੋ ਘੱਟ ਤਿੰਨ ਤੋਂ ਚਾਰ ਕਰੋੜ ਰੁਪਇਆ ਬਣਦਾ ਸਾਡੇ ਪਿੰਡਾਂ ਦਾ। ਸਾਨੂੰ ਉਹ ਪਤਾ ਨਹੀਂ, ਉਹ ਮੈਂ ਪੈਸੇ ਨਹੀਂ ਦਿੱਤੇ ਜੀ। ਉਹ ਮੈਂ ਕਿਉਂ ਦਿੱਤਾ? ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ ਲੋਕਾਂ ਦੇ ਬਾਣਾਂ ਦੇ, ਤੁਸੀਂ ਪੈਸੇ ਕਾਹਦੇ ਦਵਾਓਗੇ ਜਦੋਂ ਮੈਂ ਪੈਸੇ ਦਿੱਤੇ ਜੀ। ਮੈਂ ਮੇਰਾ ਢਾਈ ਕਿੱਲੇ ਸਵਾ ਦੋ ਕਿੱਲੇ ਬਾਣਾ ਇਸ ਰੋਡ ਦੇ ਵਿੱਚ, ਮੈਂ ਵੀਹ ਹਜ਼ਾਰ ਰੁਪਏ ਕਿੱਲਾ ਦਿੱਤਾ ਨਹੀਂ। ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ, ਤੁਸੀਂ ਪੈਸੇ ਭਰਾਉਣ ਵਾਲੇ ਕੌਣ ਹੋ? ਲੋਕਾਂ ਨੇ ਪੈਸੇ ਦੇ ਦਿੱਤੇ, ਉਹਨਾਂ ਨੇ ਇਕੱਠੇ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਇੰਨਾ ਰੁਪਈਆ ਉਹ ਬੰਦਿਆਂ ਨੇ ਕਿੱਥੇ ਕਿਹੜੇ ਅਫਸਰ ਨੂੰ ਦਿੱਤਾ, ਕਿਹਨੂੰ ਨਹੀਂ ਦਿੱਤਾ, ਸਾਨੂੰ ਨਹੀਂ ਪਤਾ। ਉਹ ਗੱਲ ਦੀ ਵੀ ਵੱਡੀ, ਬਹੁਤ ਵੱਡਾ ਇਹ ਸਾਡੇ ਲੋਕਾਂ ਨਾਲ ਜੇਬਾਂ ਚੋਂ ਰੁਪਈਆ ਨਿਕਲਿਆ, ਬਹੁਤ ਵੱਡੀ ਗੱਲ ਆ।
ਕੌਣ?
ਅਕਾਲੀ ਦਲ ਦਾ ਬੰਦਾ ਜੀ, ਅਕਾਲੀ ਦਲ ਦਾ।
ਐਸਐਸਪੀ
ਇੱਕ ਸਰ ਮੇਰੇ ਪਿੰਡ ਦੀ ਦੋ ਹਜ਼ਾਰ ਛੇ ਤੋਂ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ ਜੀ, ਬਹੁਤ ਪੁਰਾਣੀ।
ਉਹ ਬੰਦਾ ਪੈਸੇ ਇਕੱਠੇ ਕਰ ਗਿਆ ਤੇ ਐਨਐਚਆਈ ਨੇ ਨਾਲ ਜਾਂ ਦੂਜੇ ਤੋਂ ਪੈਸੇ ਮੰਗ ਮੰਗ ਕੇ ਪੰਜਾਹ ਪੰਜਾਹ ਹਜ਼ਾਰ, ਪੰਜ ਪੈਸੇ ਸੈਂਟਰ ਦੇ ਦੇਣੇ।
ਉਹਨੇ ਵੀਹ ਵੀਹ ਹਜ਼ਾਰ ਰੁਪਏ ਇਕੱਠੇ ਕੀਤਾ ਜੀ।
ਕੌਣ ਬੰਦਾ ਨਾ ਹੋਇਆ?
ਉਹਦਾ ਨਾਂ ਕੁਲਵਿੰਦਰ ਜੀ ਕਪੂਰੇ, ਅਕਾਲੀ ਦਲ ਦਾ ਬੰਦਾ, ਬਹੁਤ ਪੰਜਾਹ ਕਿੱਲੇ ਜੱਦੀ ਜ਼ਮੀਨ ਆ ਉਹ ਬੰਦੇ ਕੋਲ।
ਇੱਧਰ ਆ ਜਾ ਹੁਣ ਤੂੰ, ਫੰਕਸ਼ਨ ਛੱਡ ਦੇ।
ਤੇ ਸਰ ਤੁਹਾਡੀ ਮੈਂ
ਆ ਮਾਈਕ ਦੇ ਜਾ, ਮਾਈਕ ਦੇ ਜਾ। ਐਸਐਸਪੀ ਸਾਹਿਬ, ਕੌਣ ਬੰਦਾ ਪੈਸੇ ਇਕੱਠੇ ਕਰ ਗਿਆ ਇਹਨਾਂ ਤੋਂ ਧਰਨਾ ਦੇਣ ਦੇ ਨਾਂ ਤੇ? ਲੈ ਹੋ ਗਿਆ ਕੰਮ। ਮੈਂ ਤੁਹਾਨੂੰ ਕਹੀ ਤਾਂ ਜਾਨਾ, ਦੱਸ ਦਿਆ ਕਰੋ ਥੋੜਾ ਜਿਹਾ। ਮੈਂ ਸਾਰਿਆਂ ਨੂੰ ਜਾਣਦਾ, ਇਹਨਾਂ ਨੂੰ ਧਰਨਾ ਦੇਣ ਦੇ ਪੈਸੇ ਲੈਂਦੇ ਯਾਰ, ਹੱਦ ਹੈ ਯਾਰ। ਮਤਲਬ ਅੱਜ ਦੇਖੋ ਤੁਸੀਂ ਸ਼ਾਮ ਨੂੰ ਮੇਰੇ ਵਿਰੁੱਧ ਬੋਲਦੇ ਦੇਖਿਓ ਤੁਸੀਂ, ਕਿਉਂਕਿ ਮੈਂ ਸੱਚ ਬੋਲੀ ਜਾਂਦਾ ਨਾ। ਗੱਲ ਹੈ ਕੋਈ ਯਾਰ ਵੀ ਯਾਰ ਲੋਕਾਂ ਨੂੰ ਕੰਮ ਕਰ ਲੈਣ ਦੋ, ਲੋਕਾਂ ਨੂੰ ਜਿਉਂ ਲੈਣ ਦੋ ਨਾ। ਚਲੋ ਬਈ ਇੱਧਰ ਨੂੰ, ਚਲੋ ਬਈ ਉੱਧਰ ਨੂੰ। ਐਸਐਸਪੀ ਸਾਹਿਬਾ, ਇੱਥੇ ਫੰਕਸ਼ਨ ਤੇ ਰਹਿਣ ਦੀ ਜ਼ਰੂਰਤ ਨਹੀਂ ਹੈਗੀ। ਮੈਂ ਤਾਂ ਇਹ ਤੋਂ ਬਾਅਦ ਚੰਡੀਗੜ੍ਹ ਚਲੇ ਜਾਣਾ, ਪਰ ਪਰ ਹੁਣੀ ਹੁਣੀ ਲਾਈਵ ਨਾ ਸੁਣਦਾ ਹੋਵੇ ਕਿਤੇ ਭੱਜ ਨਾ ਜਾਵੇ ਉਹ। ਨਿਬੇੜੋ ਕੰਮ। ਕੱਟ ਮਾਰ ਤੁਹਾਡਾ, ਜਿੰਨਾ ਟਾਈਮ ਲਾਈ ਜਾਂਦਾ ਉਹ ਲੇਟ ਹੀ ਲੇਟ ਹੈ, ਬਸ ਕੰਮ ਬਣ ਗਿਆ ਤੁਹਾਡਾ।
ਇਹ ਹੈ ਜੀ, ਜਿਹੜੇ ਇਦੋਂ ਪਹਿਲਾਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਸਰਕਾਰ ਬਣਦੀ ਸੀ, ਉਹ ਸਾਡੇ ਪਿੰਡ ਨੂੰ ਥੋੜ੍ਹਾ ਬਹੁਤ ਕੋਈ ਨਾ ਕੋਈ ਯੋਗਦਾਨ ਦਿੰਦੇ ਸੀਗੇ ਸਾਡੇ ਪਿੰਡ ਦੇ ਵਿਕਾਸ ਕਾਰਜਾਂ ਵਾਸਤੇ ਜਾਂ ਕਾਸੇ ਵਾਸਤੇ ਹੋਰ। ਆਹ ਆਪ ਦੀ ਸਰਕਾਰ ਆਈ ਹੈ, ਇਹ ਸਾਨੂੰ ਉਸ ਕਿਸਮ ਦਾ ਯੋਗਦਾਨ ਤਾਂ ਦੇ ਨਹੀਂ ਸਕੇ, ਪਰ ਇਹਨਾਂ ਨੇ ਆਹ ਸਾਨੂੰ ਬ- ਬਹੁਤ ਵੱਡਾ ਯੋਗਦਾਨ ਦਿੱਤਾ ਜਿਹੜਾ ਸਾਡਾ ਪਿੰਡ ਇਕੱਠਾ ਕਰਤਾ। ਇਹਨਾਂ ਨੇ ਇਹਨਾਂ ਤੇ ਝੂਠੀ ਐਫ ਆਈ ਆਰ ਕਰਾਈ ਤਾਂ ਸਾਡਾ ਅੱਜ ਸਾਰੀਆਂ ਪਾਰਟੀਆਂ, ਵੈਸੇ ਤਾਂ ਅਸੀਂ ਪਹਿਲਾਂ ਹੀ ਇਕੱਠੇ ਹਾਂ, ਸਾਰੀਆਂ ਪਾਰਟੀਆਂ ਦੇ ਜਿਹੜੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ। ਇਹ ਮੈਂ ਤਾਂ ਕਹਿੰਦਾ ਵੀ ਇਹ ਭਗਵੰਤ ਮਾਨ ਨੇ ਸਾਡੇ ਵਾਸਤੇ ਤਾਂ ਚੰਗਾ ਹੀ ਕਰਤਾ, ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਨਾਲ ਹੋਰ ਇਸ ਕਿਸਮ ਦੀ ਵਧੀਕੀ ਹੋ, ਅਸੀਂ ਡਟ ਕੇ ਲੜਨ ਦੀ ਸਮਰੱਥਾ ਰੱਖੀਏ, ਅਸੀਂ ਤਕੜੇ ਹੋ ਕੇ ਉਹਦੇ ਵਿਰੋਧ ਕਰੀਏ।
ਜਿਸ ਤਰ੍ਹਾਂ ਇਲਜ਼ਾਮ ਲਗਾਏ ਕਿ ਵੀਹ ਵੀਹ ਹਜ਼ਾਰ ਰੁਪਏ ਇਕੱਠਾ ਕਰੇ, ਸੀਐਮ ਸਾਹਿਬ ਕੋਲ ਕੰਪਲੇਂਟ ਹੋਈ ਤਾਂ ਇਹ ਪਰਚਾ ਹੋਇਆ।
ਦੇਖੋ ਜੀ, ਮੈਂ ਪੁਰਸ਼ੋਤਮ ਮਹਿਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਕਿਉਂਕਿ ਇੱਥੇ ਜਦੋਂ ਇਹ ਸੜਕ ਦੇ ਆਰਡਰ ਹੋਏ ਆ, ਉਦੋਂ ਲੋਕ ਸਾਡੇ ਕੋਲੇ ਆਏ ਵੀ ਇੱਥੇ ਆਪਾਂ ਕੋਈ ਕਮੇਟੀ ਬਣਾਈਏ ਜ਼ਮੀਨਾਂ ਬਚਾਉਣ ਲਈ, ਵੀ ਇਹ ਪੈਲੀ ਨਹੀਂ ਦੇਣੀ। ਉਹ ਅਸੀਂ ਜ਼ਿਲ੍ਹੇ ਪੱਧਰ ਤੇ ਇੱਕ ਕਮੇਟੀ ਬਣਾਈ ਸੀ, ਜਿਹਦੇ 'ਚ ਵੱਖ-ਵੱਖ ਪਿੰਡਾਂ ਤੋਂ, ਕੋਈ ਚੱਕਾਂ ਤੋਂ, ਕੋਈ ਲਹਿਰੇ ਤੋਂ, ਕੋਈ ਮਹਾਰਾਜ ਤੋਂ, ਕੋਈ ਆਪਣਾ ਫੂਲੇ ਵਾਲੇ ਤੋਂ, ਉਹ ਕਮੇਟੀ ਬਣੀ ਸੀ। ਉਸ ਤੋਂ ਬਾਅਦ ਲੋਕਾਂ ਦੀ ਡਿਮਾਂਡ ਪੈਸਿਆਂ ਕੰਨੀ ਹੋ ਗਈ ਤੇ ਉਹ ਕਮੇਟੀ ਨੂੰ ਅਸੀਂ ਕਹਿਤਾ ਸੀ ਚਲਾਓ ਤੁਸੀਂ, ਅਸੀਂ ਤੁਹਾਡੀ ਰਹਿ ਕੇ ਮਦਦ ਕਰਾਂਗੇ। ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਉਹ ਜਿਹੜੇ ਪਿੰਡਾਂ ਦੇ ਬੰਦੇ ਸੀ, ਉਹਨਾਂ ਨੇ ਆਪਦੇ ਪਿੰਡਾਂ ਨੂੰ ਕਹਿਤਾ ਵੀ ਭਾਈ ਅਫਸਰ ਪੈਸੇ ਮੰਗਦੇ ਆ ਤੇ ਆਪਾਂ ਨੂੰ ਵੀਹ ਵੀਹ ਹਜ਼ਾਰ ਕਿੱਲੇ ਮਗਰ ਕਰਨਾ ਪੈਣਾ, ਕੁਛ ਖਰਚਾ ਵੀ ਹੁੰਦਾ, ਕਿਉਂਕਿ ਉਦੋਂ ਬੱਸਾਂ ਵੀ ਗਈਆਂ, ਦਿੱਲੀ ਤੱਕ ਗਈਆਂ, ਪਟਿਆਲੇ ਤੱਕ ਗਈਆਂ, ਵੀ ਇਸ ਲਈ ਉਹ ਪੈਸੇ ਇਹ ਨਹੀਂ ਪਤਾ ਮਤਲਬ ਇਕੱਠੇ ਕੀਤੇ ਆ ਇਹ ਪਿੰਡ ਦੇ ਸਧਾਰਨ ਬੰਦਿਆਂ ਨੇ। ਪਰ ਅੱਜ ਉਹਦੀ ਲੋੜ ਆ ਉਹਦੀ ਇਨਕੁਆਇਰੀ ਕਰਨ ਦੀ, ਅਸੀਂ ਭ੍ਰਿਸ਼ਟਾਚਾਰ ਛੁਪਾਉਣਾ ਨਹੀਂ ਚਾਹੁੰਦੇ, ਲੋੜ ਆ ਉਹਦੀ ਇਨਕੁਆਇਰੀ ਕਰਨ ਦੀ। ਪਰ ਸਧਾਰਨ ਜਿਹੜੇ ਪਿੰਡਾਂ ਚੋਂ ਲੋਕ ਸੀ, ਜਿਨ੍ਹਾਂ ਦੀ ਜ਼ਮੀਨ ਆਉਂਦੀ ਸੀ, ਚਾਹੇ ਉਹਨਾਂ ਨੂੰ ਇਸ ਮਕਸਦ ਪਿੱਛੇ ਇਕੱਠੇ ਕਰਨੇ ਪੈ ਗਏ ਵੀ ਚੱਲ ਰੇਟ ਵੱਧ ਜਾਊਗਾ। ਅੱਜ ਉਹਨਾਂ ਤੇ ਕਾਰਵਾਈ ਹੈ, ਜਿਹੜੇ ਅਫਸਰਸ਼ਾਹੀ ਲੈ ਕੇ ਪੈਸੇ ਬਹਿ ਗਈ, ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਜਿਸ ਤਰ੍ਹਾਂ ਸੀਐਮ ਨੇ ਇਲਜ਼ਾਮ ਲਾਇਆ ਕਿ ਕਿਸਾਨ ਧਰਨਾ ਪੈਸੇ ਲੈ ਕੇ ਲਗਾਉਂਦੇ ਨੇ।
ਇਹ ਵੇਖੋ ਜੀ, ਪਹਿਲਾਂ ਭਗਵੰਤ ਮਾਨ ਵੀ ਧਰਨੇ ਹੀ ਲਾਉਂਦਾ ਰਿਹਾ, ਜਿਹੜੀ ਇਹਦੀ ਪਾਰਟੀ ਆ ਹਰੇਕ ਧਰਨਿਆਂ ਦੇ ਵਿੱਚ ਜਾ ਕੇ ਬਹਿੰਦੀ ਰਹੀ ਆ। ਇਹਨੇ ਸਾਰੇ ਤਬਕਿਆਂ ਨੂੰ ਕਿਹਾ ਸੀ ਵੀ ਸਾਡੀ ਸਰਕਾਰ ਬਣਾਓ, ਮੈਂ ਧਰਨੇ ਖਤਮ ਕਰ ਦੂੰ। ਜੇ ਨਲਾਇਕੀ ਤਾਂ ਇੱਥੋਂ ਦੀ ਸਰਕਾਰ ਦੀ ਆ, ਜੇ ਲੋਕਾਂ ਨੂੰ ਸਹੀ ਮਾਇਨਿਆਂ ਦੇ ਵਿੱਚ ਇਨਸਾਫ ਮਿਲੇ, ਲੋਕਾਂ ਦੇ ਮਤਲਬ ਵਾਅਦੇ ਪੂਰੇ ਹੋਣ, ਮਤਲਬ ਜਿਹੜੇ ਲੋਕਾਂ ਨਾਲ ਕੀਤੇ ਹੋਏ ਆ, ਤਾਂ ਕਿਹਦਾ ਜੀ ਕਰਦਾ ਧਰਨੇ ਲਾਉਣ ਦਾ? ਅੱਜ ਵੀ ਤੁਹਾਨੂੰ ਦੱਸ ਦਈਏ, ਦੂਜੀ ਗੱਲ ਬਾਈਟ ਦੇ ਵਿੱਚ ਆ ਗਈ, ਆਹ ਜਿਹੜੇ ਬੰਦੇ ਬੇਸ਼ੱਕ ਦੀ ਜ਼ਮਾਨਤ ਰਾਹੀਂ ਛੁਡਾਏ ਆ, ਪਰ ਸਰਕਾਰ ਦੀ ਪੱਕੀ ਧੱਕੇਸ਼ਾਹੀ ਸੀ ਵੀ ਇਹਨਾਂ ਨੂੰ ਅੱਜ ਜੇਲ੍ਹ ਭੇਜਣਾ। ਪਰ ਜਦੋਂ ਪਿੰਡ ਮਹਿਰਾਜ ਦੇ ਲੋਕਾਂ ਨੇ ਏਕਾ ਕਰ ਲਿਆ ਵੀ ਅਸੀਂ ਮਤਲਬ ਜਦੋਜਹਿਦ ਕਰਾਂਗੇ ਤੇ ਅੱਜ ਜੀਟੀ ਰੋਡ ਵੀ ਜਾਮ ਕਰਾਂਗੇ, ਫੇਰ ਇਹਨਾਂ ਨੂੰ ਡਰ ਦੇ ਵਿੱਚ ਸਾਰਾ ਕੁਝ ਕਰਨਾ ਪਿਆ। ਇਸ ਲਈ ਅਸੀਂ ਕਹਿੰਦੇ ਹਾਂ ਇਕੱਠੇ ਹੋਏ ਬਿਨਾਂ ਕਿਸੇ ਮਸਲੇ ਦਾ ਹੱਲ ਨਹੀਂ ਤੇ ਇਕੱਠੇ ਹੋਣਾ ਪੈਣਾ। ਧੰਨਵਾਦ।
ਪੂਰਾ ਕੀ ਮਾਮਲਾ ਸੀ ਤੇ ਇਸ ਦੇ ਵਿੱਚ ਕੀ ਤੁਹਾਨੂੰ ਹੁਣ ਰਾਹਤ ਮਿਲੀ ਹੈ?
ਜਿਹੜਾ ਪਰਸੋਂ ਚਾਰ ਵਜੇ ਇਹਨਾਂ ਨੇ ਪਰਚਾ ਦਰਜ ਕੀਤਾ ਸੀ ਮੁੱਖ ਮੰਤਰੀ ਦੇ ਕਹਿਣ 'ਤੇ ਜੀ, ਅਤੇ ਉਹ ਵੀ ਇੱਕ ਜਿਹੜਾ ਪਰਚਾ ਦਿੱਤਾ ਸਾਡੇ ਤਿੰਨ ਬੰਦਿਆਂ 'ਤੇ ਬਿਲਕੁਲ ਨਜਾਇਜ਼ ਦਿੱਤਾ ਜੀ। ਸਾਨੂੰ ਨਿਆਂ ਪ੍ਰਣਾਲੀ ਨੇ, ਮਾਨਯੋਗ ਨਿਆਂ ਪ੍ਰਣਾਲੀ ਕਣੀ ਸਾਨੂੰ ਇਨਸਾਫ ਮਿਲਿਆ, ਸਾਡੀ ਜ਼ਮਾਨਤ ਹੋਈ, ਪਰ ਇਹਨਾਂ ਨੇ ਪੁਲਿਸ ਨੇ ਫੇਰ ਉੱਤੋਂ ਪ੍ਰਸ਼ਾਸਨ ਦੇ ਕਹਿ ਕੇ ਸਾਡੇ ਬੰਦਿਆਂ ਨੂੰ ਫਿਰ ਸੱਤ ਇਕਵੰਜਾ ਦੇ ਵਿੱਚ ਰਾਤ ਫੇਰ ਅਰੈਸਟ ਕਰਤੀ ਜੀ। ਪਰ ਅੱਜ ਜਿਹੜਾ ਸਾਡੇ ਸੱਤ ਇਕਵੰਜਾ ਦੀ ਜ਼ਮਾਨਤ ਇਹਨਾਂ ਨੇ ਲੈ ਲਈ ਆ, ਸਾਡੇ ਬੰਦੇ ਰਿਹਾ ਕਰ ਦਿੱਤੇ ਆ ਅਤੇ ਅਗਲਾ ਪ੍ਰੋਗਰਾਮ ਅਸੀਂ ਕਾਨੂੰਨੀ ਅਸੀਂ ਲੜਾਂਗੇ।
ਅਹ ਜਿਹੜੇ ਅਹ ਮਤਲਬ ਕਿ ਜ਼ਮਾਨਤ ਦੇ ਤਿੰਨ ਜਣੇ ਦੀ ਹੋਈ ਹੈ ਜੀ, ਕਿ ਟੋਟਲ ਕਿੰਨੇ ਨਾਮਜ਼ਦ ਕਰਿਆ ਪੁਲਿਸ ਨੇ? ਸੱਤ ਇਕਵੰਜਾ ਨੂੰ ਵੀ ਲੈ ਕੇ ਕਿੰਨੇ ਕਰੇ?
ਨਹੀਂ, ਸੱਤ ਇਕਵੰਜਾ ਵੀ ਇਹਨਾਂ ਤਿੰਨ ਦੀ ਕਰੀ ਸੀ, ਗ੍ਰਿਫਤਾਰੀ ਵੀ ਤਿੰਨ ਦੀ ਹੋਈ ਹੈ, ਜਿਹੜਾ ਪਰਚਾ ਹੋਇਆ ਉਹ ਪੰਜ ਜਣਿਆਂ 'ਤੇ ਹੋਇਆ ਜੀ। ਹਾਂਜੀ।
ਸਾਡੇ ਜਿਹੜੇ ਮਹਿਰਾਜ ਨਗਰ ਦੇ ਕਿਸਾਨਾਂ ਨੂੰ ਭਾਵੇਂ ਅੱਜ ਰਿਲੀਜ਼ ਕਰ ਦਿੱਤਾ ਗਿਆ, ਪਰ ਅਸੀਂ ਇੱਕ ਪੂਰੀ ਸੰਘਰਸ਼ ਕਮੇਟੀ ਬਣਾ ਕੇ ਸਾਰੀਆਂ ਸਾਂਝੀਆਂ ਸਾਰੀਆਂ ਪਾਰਟੀਆਂ ਦੀ ਸਾਂਝੀ, ਉਹਦੇ ਵਿੱਚ ਕਿਸਾਨ ਯੂਨੀਅਨ ਵਾਲੇ ਵੀ ਹੋਣਗੇ, ਪਿੰਡ ਦੇ ਪਤਵੰਤੇ ਸੱਜਣਾਂ ਦੀ ਇੱਕ ਕਮੇਟੀ ਬਣਾ ਕੇ ਅਸੀਂ ਇਹ ਐਫ ਆਈ ਆਰ ਨੂੰ ਕੈਂਸਲ ਕਰਾਵਾਂਗੇ। ਉਹਨਾਂ ਤੱਕ ਸਾਡਾ ਸੰਘਰਸ਼ ਜਾਰੀ ਹੋਊਗਾ ਜਿੰਨਾ ਤੱਕ ਇਹ ਝੂਠੀ ਐਫ ਆਈ ਆਰ ਹੋਈ ਆ, ਇਹਨੂੰ ਕੈਂਸਲ ਨਹੀਂ ਕੀਤਾ ਜਾਂਦਾ। ਹਾਂ, ਜੇ ਕੋਈ ਦੋਸ਼ੀ ਹੈਗਾ ਉਹ 'ਤੇ ਬਣਦੀ ਕਾਰਵਾਈ ਹੋ ਜੇ, ਪੜਤਾਲ ਹੋਵੇ, ਪਰ ਇਹਦੀ ਸਾਰੀ ਪੜਤਾਲ ਹੋ ਕੇ ਪੜਤਾਲ ਹੋ ਕੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਹੋਵੇ, ਪਰ ਜਿਹੜੀ ਇਹ ਐਫ ਆਈ ਆਰ ਹੋਈ ਹੈ ਬਿਲਕੁਲ ਝੂਠੀ ਹੋਈ ਹੈ।
ਅੱਛਾ ਇੰਦਾ ਜੀ, ਇਹ ਪੈਸੇ ਕਿਹਨੇ ਇਕੱਠੇ ਕੀਤੇ ਸੀ? ਜਿਵੇਂ ਇਹ ਤਾਂ ਨਾਲ ਜਾਂਦੇ ਸੀ ਸੱਜਣ ਮਿੱਤਰ, ਪੈਸੇ ਅੱਗੇ ਮੋਢੀ ਕੌਣ ਸੀ, ਕੀ ਕਹਾਣੀ ਹੋਈ ਹੈ ਸਾਰੀ?
ਦੇਖੋ ਜੀ, ਉਗਰਾਹੀ ਆਪਾਂ ਪਿੰਡਾਂ 'ਚ ਕਰਦੇ ਰਹਿੰਦੇ ਹਾਂ। ਜਿਵੇਂ ਆਪਾਂ ਪਿਛਲੇ ਸਮੇਂ ਦਿੱਲੀ ਕਿਸਾਨਾਂ ਦਾ ਉੱਥੇ ਆਪਾਂ ਧਰਨਾ ਰੱਖਿਆ, ਕਿੰਨਾ ਟਾਈਮ ਆਪਾਂ ਪਿੰਡਾਂ ਦੀ ਉਗਰਾਹੀ ਕਰਕੇ ਖਰਚਾ ਕਰਦੇ ਰਹੇ ਹਾਂ, ਠੀਕ ਹੈ। ਉਸੇ ਤਰ੍ਹਾਂ ਪਿੰਡ 'ਚੋਂ ਉਗਰਾਹੀ ਕਰੀ ਗਈ ਤੇ ਕੇਸ ਲੜਨ ਦੇ ਸੰਬੰਧ 'ਚ ਉਗਰਾਹੀ ਕਰੀ ਗਈ ਤੇ ਸਰਕਾਰ ਤੋਂ ਹੋਰ ਵੱਧ ਮੁਆਵਜ਼ਾ ਲੈਣ ਲਈ ਉਗਰਾਹੀ ਕਰੀ ਗਈ। ਪਰ ਜੇ ਉਹਦੇ 'ਚ ਕਿਸੇ ਬੰਦੇ ਨੇ ਕੋਈ ਘੁਟਾਲਾ ਕਰਿਆ, ਕੋਈ ਕੁਤਾਹੀ ਹੋਈ ਆ, ਉਹਦੀ ਜਾਂਚ ਹੋਣੀ ਚਾਹੀਦੀ ਹੈ ਨਾ। ਇਹ ਕਿਹੜਾ ਇੱਕ ਪਿੰਡ ਦਾ, ਇਹ ਤਾਂ ਪੈਂਤੀ ਛੱਤੀ ਪਿੰਡ ਆ ਸਾਡੇ ਆਸੇ-ਪਾਸੇ, ਹਰ ਇੱਕ ਪਿੰਡ 'ਚੋਂ ਉਗਰਾਹੀ ਹੋਈ ਆ, ਉਹਦੇ ਖਰਚੇ ਲਈ ਹੋਈ ਆ। ਪਰ ਜੇ ਕੁਤਾਹੀ ਹੋਈ ਹੈ ਤਾਂ ਉਹਦੀ ਜਾਂਚ ਆ, ਉਹ ਇੱਕ ਜਾਂਚ ਦਾ ਵਿਸ਼ਾ, ਜਾਂਚ ਕਰਕੇ ਉਹ 'ਤੇ ਬਣਦੀ ਕਾਰਵਾਈ ਹੋ ਜੇ। ਕੀ ਪਤਾ ਕੌਣ ਬੰਦਾ ਹੋ, ਇਕੱਲੇ ਸਾਡੇ ਪਿੰਡ ਦਾ ਨਹੀਂ ਇਹ, ਘੱਟੋ ਘੱਟ ਸਾਡੇ ਨਗਰ ਦੇ ਤੀਹ ਜਿੱਥੋਂ ਜਿੱਥੋਂ ਦੀ ਵੀ ਸੜਕ ਲੰਘੀ ਹੈ ਜਿਹੜੇ ਪਿੰਡ ਵਿੱਚ ਦੀ, ਉੱਥੇ ਹਰ ਇੱਕ ਕਮੇਟੀ ਬਣੀ ਹੈ ਪਿੰਡ ਦੀ, ਵੀ ਉਹਨੂੰ ਆਪਾਂ ਉਸ ਸੰਘਰਸ਼ ਨੂੰ ਅੱਗੇ ਕਿਸ ਤਰ੍ਹਾਂ ਲਿਜਾਣਾ, ਕਿਸ ਤਰ੍ਹਾਂ ਉਹਦਾ ਖਰਚਾ ਕਰਨਾ, ਉਹਦੇ ਲਈ ਉਗਰਾਹੀ ਕਰੀ ਗਈ, ਸਾਰੇ ਪਿੰਡਾਂ 'ਚੋਂ ਕਰੀ ਗਈ। ਤੇ ਅੱਜ ਵੀ ਕਰ ਰਹੇ ਹਾਂ ਆਪਾਂ, ਕੋਈ ਪਿੰਡ ਦਾ ਹੋਰ ਵੀ ਕੋਈ ਭਲਾਈ ਦਾ ਕੰਮ ਉਹਦੇ ਲਈ ਵੀ ਉਗਰਾਹੀ ਕਰਦੇ ਹਾਂ, ਪਿੰਡ 'ਚ ਚਾਹੇ ਟੂਰਨਾਮੈਂਟ ਕਰਾਉਣਾ ਉਹਦੇ ਲਈ ਵੀ ਉਗਰਾਹੀ ਕਰਦੇ ਹਾਂ, ਗੁਰੂ ਘਰਾਂ ਦੀ ਕੋਈ ਸਾਂਭ ਸੰਭਾਲ ਕਰਨੀ ਆ ਉਹਦੇ ਲਈ ਵੀ ਉਗਰਾਹੀ ਕਰਦੇ ਹਾਂ। ਇਹ ਥੋੜ੍ਹੀ ਆ ਵੀ ਇੱਕ ਬੰਦਾ ਕਹਿਤਾ ਤਾਂ ਜੀ ਇਹਨੇ ਘੁਟਾਲਾ ਕਰਤਾ ਤੇ ਘੁਟਾਲਾ ਹੋ ਗਿਆ। ਜੇ ਲੱਗਦਾ ਤਾਂ ਤੁਸੀਂ ਐਪਲੀਕੇਸ਼ਨ ਦਿਓ, ਪੜਤਾਲ ਕਰਾਓ, ਜੇ ਕੋਈ ਦੋਸ਼ੀ ਪਾਇਆ ਗਿਆ, ਅਸੀਂ ਸਾਡਾ ਸਾਰਾ ਨਗਰ ਖੜਾ, ਕੋਈ ਬੰਦਾ ਨਹੀਂ ਮਗਰ ਆਉਂਦਾ।
ਜ਼ਮਾਨਤ ਹੋਈ ਹੈ, ਕੀ ਇਹ ਮਾਮਲਾ ਸੀ, ਕਿਹਦੀ ਕਿਹਦੀ ਜ਼ਮਾਨਤ ਹੋਈ ਹੈ?
ਇਹ ਸਰ ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਪਾਏ ਸੀਗੇ, ਮਲਕੀਤ ਸਿੰਘ, ਜਗਮੋਹਨ ਸਿੰਘ ਤੇ ਹਰਪਾਲ ਸਿੰਘ, ਇਹਨਾਂ ਨੂੰ ਬਿਲਕੁਲ ਹੀ ਬੇਬੁਨਿਆਦ ਇਹਦੇ ਵਿੱਚ ਐਫ ਆਈ ਆਰ ਦੇ ਵਿੱਚ ਪਾਇਆ ਗਿਆ ਸੀਗਾ। ਇਹਨਾਂ ਦਾ ਇਸ ਸਿਸਟਮ ਦੇ ਵਿੱਚ ਜਾਂ ਇਸ ਜਿਹੜੀ ਐਫ ਆਈ ਆਰ ਲੌਜ ਕਰੀ ਹੈ, ਇਹਨਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਸੀ। ਇਹ ਇੱਕ ਆਮ ਬੰਦੇ ਸੀਗੇ ਜਿਨ੍ਹਾਂ ਨੂੰ ਬਜ਼ੁਰਗ ਸੀਗੇ ਪਝੱਤਰ ਤੋਂ ਪਚਾਸੀ ਸਾਲ ਦੇ ਵਿੱਚ, ਉਹਨਾਂ ਨੂੰ ਇਹਦੇ ਵਿੱਚ ਇਨਵੋਲਵ ਕਰ ਕਰਿਆ ਗਿਆ ਸੀ ਬਿਲਕੁਲ ਹੀ ਬੇਬੁਨਿਆਦ ਤਰੀਕੇ ਨਾਲ। ਕੋਈ ਕੋਰਟ ਮੰਨ ਲਓ ਵੀ ਇੱਕ ਸੀ ਐਮ ਦੇ ਦਬਾਅ ਦੇ ਹੇਠ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਘਰੋਂ ਅਰੈਸਟ ਕਰ ਲਿਆ। ਕੋਈ ਇਨਵੈਸਟੀਗੇਸ਼ਨ ਨਹੀਂ ਹੋਈ, ਕੋਈ ਇਹਨਾਂ ਕੋਲ ਪੈਸਾ ਨਹੀਂ ਆਇਆ, ਠੀਕ ਹੈ। ਇਹ ਬਜ਼ੁਰਗ ਬੰਦੇ ਸੀਗੇ, ਅੱਜ ਤੱਕ ਇਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ। ਪਿੰਡ ਦੇ ਵਿੱਚ ਵੀ ਪਿੰਡ ਦੇ ਲੋਕਾਂ ਦੇ ਕਹਿਣ ਦੇ ਮੁਤਾਬਕ ਵੀ ਅੱਜ ਤੱਕ ਇਹਨਾਂ ਨੇ ਸਿਰਫ ਜੇਬ ਦੇ ਵਿੱਚੋਂ ਕਿਤੇ ਕੁਝ ਲਾ ਸਕਦੇ ਆ, ਪਰ ਇਹੋ ਜਿਹੇ ਬੰਦੇ ਇੱਕ ਵੀ ਇਹਨਾਂ ਦਾ ਕੋਈ ਵੀ ਇਹੋ ਜਿਹਾ ਐਲੀਗੇਸ਼ਨ ਨਹੀਂ ਸੀਗਾ ਕਿਸੇ ਦਾ ਵੀ ਇਹਨਾਂ ਦੇ ਉੱਪਰ। ਚਲੋ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਅਰੈਸਟ ਪਾਈ, ਇਲੀਗਲ ਅਰੈਸਟ ਹੋਈ, ਕੋਈ ਪ੍ਰੋਸੀਜਰ ਫੋਲੋ ਨਹੀਂ ਹੋਇਆ, ਜਿਹਦੇ ਵਿੱਚ ਮਾਨਯੋਗ ਕੋਰਟ ਨੇ ਔਨ the spot ਜਿਹੜੇ ਬੰਦੇ ਸੀਗੇ ਉਹ ਰਿਲੀਜ਼ ਕਰਤੇ। ਬੰਦੇ ਰਿਲੀਜ਼ ਕਰਨ ਤੋਂ ਬਾਅਦ ਤੁਰੰਤ ਫਿਰ ਉਹ ਚਲੋ ਸਰਕਾਰ ਲਈ, ਪੁਲਿਸ ਲਈ ਇੱਕ ਈਗੋ ਦਾ ਮਸਲਾ ਬਣ ਗਿਆ। ਉਸ ਤੋਂ ਬਾਅਦ ਇਹਨਾਂ ਨੇ ਤੁਰੰਤ ਹੀ ਇਹਨਾਂ ਨੂੰ ਇੱਕ ਸੌ ਸੱਤ, ਇੱਕ ਸੌ ਇਕਵੰਜਾ, ਉਸ ਤੋਂ ਜਿਹੜਾ ਹੁਣ ਬੀ ਐਨ ਐਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇੱਕ ਸੌ ਛੱਬੀ ਦੇ ਅੰਡਰ ਇੱਕ ਨਵਾਂ ਜਿਹੜਾ ਕਲੰਦਰਾ ਆਪਾਂ ਕਹਿ ਦਿੰਦੇ ਹਾਂ, ਉਹ ਡੀ ਡੀ ਆਰ ਪਾ ਦਿੱਤੀ ਗਈ। ਡੀ ਡੀ ਆਰ ਤੋਂ ਬਾਅਦ ਇਹਨਾਂ ਨੂੰ ਪੁਲਿਸ ਕੋਰਟ ਦੇ ਵਿੱਚੋਂ ਹੀ ਦੁਬਾਰਾ ਥਾਣੇ ਲੈ ਜਾਂਦੀ ਹੈ ਰਿਲੀਜ਼ ਕਰਨ ਦੇ ਬਾਵਜੂਦ ਵੀ। ਦੇਖੋ ਇੰਨੇ ਦੇ ਇਹਦੇ ਦਰਮਿਆਨ ਹੀ ਇਹਨਾਂ ਨੇ ਕੰਪਲੇਨੈਂਟ ਨੂੰ ਦੁਬਾਰੇ ਬੁਲਾਇਆ, ਦੁਬਾਰਾ ਬੁਲਾਉਣ ਤੋਂ ਬਾਅਦ ਇੱਕ ਸੌ ਛੱਬੀ 'ਚ ਫੇਰ ਡੀ ਡੀ ਆਰ ਪਾ ਦਿੱਤੀ। ਜਿਹੜੀ ਬਜ਼ੁਰਗਾਂ ਨੂੰ ਦੋ ਰਾਤਾਂ ਦੋ ਦਿਨ ਇਹਨਾਂ ਨੇ ਬਿਲਕੁਲ ਇਲੀਗਲ ਉੱਥੇ ਰੱਖਿਆ ਗਿਆ, ਠੀਕ ਹੈ, ਜਿਹੜਾ ਜੇ ਬਲਕਿ ਜਿਨ੍ਹਾਂ ਦਾ ਇਸ ਮਸਲੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਜਿਹੜੀ ਜਾਂਚ ਆ ਉਹ ਬਿਲਕੁਲ ਬੇਬੁਨਿਆਦ ਬੇਬੁਨਿਆਦ ਐਫ ਆਈ ਆਰ ਆ, ਇੱਕ ਰੰਜਿਸ਼ ਦੇ ਤਹਿਤ ਇਹ ਕੀਤਾ ਗਿਆ।
ਅੱਜ ਦੀ ਕੀ ਕਾਰਵਾਈ ਹੋ ਗਈ?
ਅੱਜ ਐਸ ਡੀ ਐਮ ਸਾਹਿਬ ਦੇ ਉਹਨਾਂ ਨੂੰ ਲਿਆਂਦਾ ਗਿਆ ਸੀਗਾ ਬਜ਼ੁਰਗਾਂ ਨੂੰ, ਜਿਹੜੇ ਦੋ ਤਿੰਨ ਦੋਸ਼ੀ ਇਹਨਾਂ ਨੇ ਪਾਏ ਆ, ਜਿਹੜੇ ਮਤਲਬ ਇਨਵੋਲਵ ਕਰੇ ਸੀਗੇ ਐਫ ਆਈ ਆਰ ਦੇ ਵਿੱਚ, ਉਹਨਾਂ ਨੂੰ ਲਿਆਂਦਾ ਗਿਆ ਸੀ ਤੇ ਐਸ ਡੀ ਐਮ ਸਾਹਿਬ ਨੇ ਤੁਰੰਤ ਹੀ ਜਿਹੜੇ ਮੁਚੱਲਕੇ ਲੈ ਕੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ।
ਅਗਲੀ ਕੀ ਕਾਰਵਾਈ ਹੋ ਰਹੀ ਪਰਿਵਾਰ?
ਅਗਲੀ ਤਾਂ ਸਰ ਇਹ ਆ ਵੀ ਇੱਕ ਤਾਂ ਜਿਹੜੀ ਪ੍ਰੋਸੀਜਰ ਹੋਇਆ ਇਹਦੇ ਖਿਲਾਫ ਚਲੋ ਮਾਨਯੋਗ ਅਸੀਂ ਹਾਈ ਕੋਰਟ ਵੀ ਜਾਵਾਂਗੇ, ਠੀਕ ਹੈ ਜੀ। ਤੇ ਜਿਹੜੇ ਬੰਦੇ ਆ ਸਾਡੇ ਇਹਨਾਂ ਨੂੰ ਅਸੀਂ ਕਵਾਂਗੇ ਵੀ ਡਿਸਚਾਰਜ ਕਰਿਆ ਜਾਵੇ ਕੇਸ ਚੋਂ।
ਤੁਹਾਡਾ ਸ਼ੁਭ ਨਾਮ?
Gursewak Singh Sidhu sir, court
Practice Rampura.
ਹਾਂ ਬਠਿੰਡਾ ਕਰਦੇ।